ਦੋਸਤੋ, ਅੱਜ ਅਸੀਂ ਅ, ਕੁਦਰਤੀ ਆਏ ਹੋਏ ਹਾਂ ਰੋਪੜ, ਪੰਜਾਬ ਦਾ ਬਹੁਤ ਸੋਹਣਾ ਸ਼ਹਿਰ। ਤੇ ਅ, ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਗੁਰਦੁਆਰਾ ਸਾਹਿਬ, ਲੱਕੜ ਸਾਹਿਬ ਵੀ ਕਹਿੰਦੇ ਨੇ ਇਹਨੂੰ, ਟਿੱਬੀ ਸਾਹਿਬ ਵੀ ਕਹਿੰਦੇ ਨੇ। ਤੇ ਪਿੱਛੇ ਛੋਟੀਆਂ-ਛੋਟੀਆਂ ਪਹਾੜੀਆਂ ਵੀ ਤੁਹਾਨੂੰ ਦਿਸ ਰਹੀਆਂ ਹੋਣਗੀਆਂ। ਸੋ ਅਸੀਂ ਖੜੇ ਹਾਂ ਅ, ਨਹਿਰੀ ਵਿਸ਼ਰਾਮ ਘਰ, ਰੈਸਟ ਹਾਊਸ ਕਿਹਦੇ ਕਹਿ ਦਿੰਦੇ ਆ ਜਿਹਨੂੰ। ਸੋ ਇੱਥੇ ਕੁਦਰਤੀ ਤੁਰਦੇ ਫਿਰਦੇ ਸਾਨੂੰ ਇੱਕ ਅ, ਸ- ਸ਼ਖਸ ਨਿਗਾਹ ਪਏ ਤੇ ਉਹ ਇੱਥੇ ਪੇਂਟਿੰਗ ਬਣਾ ਰਹੇ ਸੀ। ਅ, ਤੁਹਾਡੀ ਵੀ ਗੱਲਬਾਤ ਕਰਾਉਂਦੇ ਆ। ਜਿਵੇਂ ਕਹਿ ਦਈਏ ਕਿ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ, ਕਲਾ ਇਨਸਾਨ ਦਾ ਇੱਕ ਰੂਹ ਦੀ ਖੁਰਾਕ ਜਿਹਨੂੰ ਕਹਿ ਦਈਏ। ਤੇ ਰਿਟਾਇਰ ਪ੍ਰੋਫੈਸਰ ਨੇ, ਅ, ਪ੍ਰੋਫੈਸਰ ਇੰਦਰਜੀਤ ਸਿੰਘ ਜੀ ਬਾਲਾ। ਸੋ ਪੇਂਟਿੰਗ ਕਰ ਰਹੇ ਨੇ, ਤੁਹਾਨੂੰ ਦਿਖਾਉਂਦੇ ਆ ਬਹੁਤ ਸੋਹਣੀ ਪੇਂਟਿੰਗ। ਸੋ ਬਹੁਤ ਹੀ ਇਕਾਂਤ ਅ, ਤਰੀਕੇ ਨਾਲ ਪੇਂਟਿੰਗ ਕਰ ਰਹੇ ਨੇ ਤੇ ਇਹ ਪੇਂਟਿੰਗ ਬਣਾ ਰਹੇ ਨੇ ਸਾਹਮਣੇ ਜਿਹੜਾ ਅ, ਨਹਿਰੀ ਵਿਸ਼ਰਾਮ ਘਰ ਰੂਪਨਗਰ ਰੋਪੜ ਜਿਹਨੂੰ ਪਹਿਲਾਂ ਕਿਹਾ ਜਾਂਦਾ ਸੀ, ਤੇ ਉਸ ਦੀ ਇਹ ਪੇਂਟਿੰਗ ਬਣਾ ਰਹੇ ਨੇ। ਸੋ ਪੇਂਟਿੰਗ ਤੁਹਾਨੂੰ ਦਿਖਾਉਂਦੇ ਆ ਪੂਰੀ ਇਕਾਗਰਚਿੱਤ ਹੋ ਕੇ। ਸੋ ਆਹ ਦੇਖੋ, ਬਾਕੀ ਥੋੜੀ ਜਿਹੀ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਇਹ ਪੇਂਟਿੰਗ ਆ ਜਿਹੜੀ ਇਹ ਬਣਾ ਰਹੇ ਨੇ, ਇਹ ਸਾਹਮਣੇ ਜਿਹੜਾ ਰੈਸਟ ਹਾਊਸ ਬਣਿਆ ਹੋਇਆ ਉਸ ਦੀ ਇਹ ਪੇਂਟਿੰਗ ਨੂੰ ਆਪਣੇ ਕੈਨਵਸ ਦੇ ਉੱਪਰ ਉਤਾਰ ਰਹੇ ਨੇ। ਤੇ ਇਹਨਾਂ ਦਾ ਨਾਂ ਆ ਸਰਦਾਰ ਇੰਦਰਜੀਤ ਸਿੰਘ ਜੀ ਬਾਲਾ, ਅ, ਪ੍ਰੋਫੈਸਰ ਰਿਟਾਇਰ ਹੋਏ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਅ, ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਰ, ਇਹ ਸ਼ੌਕ ਹੈ ਤੁਹਾਡਾ ਪੇਂਟਿੰਗ ਦਾ?
ਹਾਂਜੀ, ਮੈਂ ਪ੍ਰੋਫੈਸ਼ਨਲ ਨਹੀਂ ਜੀ।
ਹਾਂਜੀ।
ਵੈਸੇ ਤਾਂ ਮੈਂ ਸਾਰੀ ਇੰਗਲਿਸ਼ ਪੜ੍ਹਾਈ ਹੈ, ਲੈਕਚਰਰ ਇੰਗਲਿਸ਼, ਮੈਂ ਘਨੌਲੀ ਸਕੂਲ ਤੋਂ ਰਿਟਾਇਰ ਹਾਂ।
ਹਾਂਜੀ। ਓਕੇ ਜੀ।
ਤੇ ਇਹ ਮੇਰਾ ਬਸ ਕਹਿ ਲਓ ਵੀ ਇੱਕ ਸਡਨ ਇਨਸੀਡੈਂਟ ਹੋਇਆ ਸੀ ਮੇਰੇ ਨਾਲ।
ਹਾਂਜੀ ਹਾਂਜੀ।
ਮੇਰੇ ਬੇਟੇ ਦੀ ਹੋ ਗਈ ਸੀ ਡੈਥ।
ਓਹੋ, ਸੋ ਸੌਰੀ।
ਹਾਂ, ਤੇ ਉਹਦੇ ਬਾਅਦ ਉਹਦੀ ਫੋਟੋ ਬਣਾਈ, ਬੇਟੀ ਲਈ ਰੰਗ ਲਿਆਂਦੇ ਹੋਏ ਸੀ।
ਅੱਛਾ ਜੀ।
ਤੇ ਉਹ ਨੌ ਕੁ ਮਹੀਨੇ ਦਾ ਸੀ, ਬੈਕਟੀਰੀਅਲ ਨਮੂਨੇ ਨਾਲ ਨਮੂਨੀਆ ਨਾਲ ਡੈਥ ਹੋ ਗਈ ਸੀ ਉਹਦੀ। ਬਸ ਉਸ ਤੋਂ ਬਾਅਦ ਇਹ ਇੱਕ ਸ਼ੌਕ ਬਣ ਗਿਆ ਤੇ ਜਦੋਂ ਬਸ ਸਕੂਨ ਲਈ ਕਰੀਦੀ ਆ ਜੀ। ਤੇ ਹੁਣ ਮੈਂ ਰੋਪੜ ਤੇ ਇੱਕ ਸੀਰੀ ਬਣਾ ਰਿਹਾ ਜੀ।
ਠੀਕ ਹੈ ਜੀ, ਉਹ ਕਿਵੇਂ ਸਰ?
ਇਹ ਮੇਰੀ ਸੋਲ੍ਹਵੀਂ ਪੇਂਟਿੰਗ ਹੈ ਜੀ।
ਅੱਛਾ ਜੀ, ਅੱਛਾ।
ਮਕਬਰਾ ਤੇ ਗੁਰਦੁਆਰਾ ਟਿੱਬੀ ਸਾਹਿਬ, ਰਣਜੀਤ ਬਾਗ 'ਚ ਬਣਾਈਆਂ ਤੇ ਫਿਰ ਹੈੱਡ ਦੀਆਂ, ਹੈੱਡ ਤੇ ਬਣਾਈਆਂ ਦੋ ਤਿੰਨ।
ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਇਹ ਮੇਰੀ ਸਲਾਹ ਹੈ ਵੀ ਰੋਪੜ ਦੇ ਸਾਰੀਆਂ ਜੋ ਵੀ ਤੇ ਉਹ ਸਾਈਟਸ ਨੇ।
ਅੱਛਾ, ਜਿੰਨੀਆਂ ਵੀ ਰੋਪੜ ਦੇ ਵਿੱਚ ਵਿਰਾਸਤੀ ਜਿਹੜੀਆਂ
ਵਿਰਾਸਤੀ ਕਿਆ, ਨਵੀਆਂ ਵੀ, ਜਿੱਦਾਂ ਰੋਪੜ ਕਾਲਜ।
ਅੱਛਾ, ਉਹ ਸਾਰੀਆਂ ਤੁਸੀਂ ਇਸ ਕੈਨਵਸ ਤੇ ਉਤਾਰਦੇ ਹੋ?
ਤੇ ਇੱਕ ਆਹ ਨਵਾਂ ਬ੍ਰਿਜ ਲੱਗਿਆ ਇੱਥੇ ਬਹੁਤ ਸੋਹਣਾ, ਉਹਦੀ ਵੀ ਮੈਂ ਬਣਾ ਚੁੱਕਿਆ।
ਅੱਛਾ ਜੀ। ਅੱਛਾ।
ਰੋਪੜ ਕਾਲਜ ਦੀ ਬਣਾਈ ਹੈ ਤੇ ਆਪਣੇ ਅਹ, ਜਿੱਥੇ ਪੰਜ ਹਜ਼ਾਰ ਸਾਲ ਪੁਰਾਣਾ ਪੁਰਾਣਾ ਇਹ ਸ਼ਹਿਰ ਹੈ, ਸਾਡਾ ਇੱਕ ਸੁਭਾਗ ਹੈ ਕਿ ਪੰਜਾਬ ਦਾ ਕੀ ਸਾਰੇ ਨਾਰਥ ਇੰਡੀਆ ਦਾ ਇੱਕ ਉਹ ਸ਼ਹਿਰ ਹੈ ਜਿਹੜਾ ਜਿੱਥੇ ਪੰਜ ਹਜ਼ਾਰ ਸਾਲ ਪੁਰਾਣੇ ਵਸੇਬੇ ਦੇ ਅਵਸ਼ੇਸ਼ ਮਿਲਦੇ ਨੇ।
ਹਾਂਜੀ ਹਾਂਜੀ ਅੱਛਾ ਜੀ।
ਤੇ ਬਾਕੀ ਆ ਹੈੱਡ ਵਾਲੀ ਜਗ੍ਹਾ ਅਕਸਰ ਮੈਂ ਇੱਥੇ ਸੰਡੇ ਜਾਂ ਜਦੋਂ ਮੈਨੂੰ ਹੁੰਦਾ ਇੱਥੇ ਦੇਖ ਕੇ ਮੈਂ ਇਹਨੂੰ, ਵੈਸੇ ਯੂਰਪ 'ਚ ਸ਼ੁਰੂ ਹੋਈ ਸੀ ਚਾਰ ਸੌ ਸਾਲ ਪਹਿਲਾਂ।
ਅੱਛਾ ਜੀ, ਅੱਛਾ।
ਇਹਨੂੰ ਪਲੇਨ ਏਅਰ ਪੇਂਟਿੰਗ ਕਹਿੰਦੇ ਆ, ਫਰਾ- ਫਰਾਂਸ 'ਚ ਆਰਟਿਸਟਾਂ ਨੇ ਸ਼ੁਰੂ ਕੀਤੀ ਸੀ ਤੇ ਇਹ ਹੈ ਬੜੀ ਮੁਸ਼ਕਲ ਉਸੇ ਸਮੇਂ ਤੇ, ਜਿੱਦਾਂ ਹੁਣ ਅੱਜ ਇਹਦੇ 'ਚ ਬੱਦਲ ਦਿਖਾਈ ਦੇ ਰਹੇ ਆ, ਅਸਮਾਨ 'ਚ ਹੈ ਨਹੀਂ ਬੱਦਲ।
ਹਾਂਜੀ ਹਾਂਜੀ ਹਾਂਜੀ।
ਸੋ ਇਸ ਕਰਕੇ ਮੌਸਮ ਜਿਹੜਾ ਇਹ ਕੁਦਰਤ ਹੈ, ਉਹ ਪਲ ਪਲ ਰੰਗ ਬਦਲਦੀ ਹੈ।
ਅੱਛਾ ਜੀ।
ਤੇ ਇਹ ਬੜੀ ਤੇਜ਼ੀ ਨਾਲ ਕਰਨੀ ਪੈਂਦੀ ਹੈ ਤੇ ਉਸੇ ਟਾਈਮ ਕਰਨੀ ਪੈਂਦੀ ਹੈ, ਕਿਉਂਕਿ ਪਰਛਾਵਿਆਂ ਦਾ ਜੇ ਖਿਆਲ ਰੱਖਣਾ, ਉਹ ਪਰਛਾਵੇਂ ਹਰ ਪਲ ਬਦਲਦੇ ਨੇ।
ਉਹਦਾ ਫਰਕ ਪੈਂਦਾ ਫਿਰ ਉਸ
ਤੇ ਬੜਾ ਔਖਾ ਕਾਰਜ ਹੈ, ਇਹਨੂੰ ਪਲੇਨ ਏਅਰ ਪੇਂਟਿੰਗ ਕਹਿੰਦੇ।
ਠੀਕ ਹੈ। ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ।
ਸੋ ਲੱਗੇ ਹੋਏ ਆ, ਬਾਕੀ ਤੁਹਾਡਾ ਧੰਨਵਾਦ ਜੀ।
ਬਹੁਤ ਧੰਨਵਾਦ ਜੀ ਪ੍ਰੋਫੈਸਰ ਸਾਹਿਬ, ਕਿਆ ਬਾਤ ਹੈ, ਤੁਹਾਡੇ ਦਰਸ਼ਨ ਕਰਕੇ ਰੂਹ ਖੁਸ਼ ਹੋ ਗਈ। ਸ਼ੁਕਰੀਆ ਜੀ, ਮਿਹਰਬਾਨੀ।